ਰਾਈਟ ਟੂ ਐਜੂਕੇਸ਼ਨ ਐਕਟ ਹੈਗਾ, ਕਿਉਂਕਿ ਪਹਿਲੇ ਤੇ 2002 ਦੇ ਵਿੱਚ ਫੰਡਾਮੈਂਟਲ ਰਾਈਟਸ ਦੇ ਵਿੱਚ ਅਮੈਂਡਮੈਂਟ ਕਰਕੇ ਜਿਹੜਾ ਅਧਿਕਾਰ ਹੈਗਾ ਦਿੱਤਾ ਗਿਆ, ਫੰਡਾਮੈਂਟਲ ਰਾਈਟ ਬਣਾਇਆ ਗਿਆ ਐਜੂਕੇਸ਼ਨ ਨੂੰ। ਐਕਟ ਪਾਸ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਕਿ 25% ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਅਨਏਡਿਡ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਸਕਣਗੇ ਸਰਕਾਰੀ ਖਰਚੇ ਤੇ, ਤਾਂ ਕਿ ਜਿਹੜਾ ਇੱਕ ਮਿਕਸ ਹੋ ਜੇ ਸਰਕਾਰੀ ਦਾ ਤੇ ਪ੍ਰਾਈਵੇਟ ਦਾ ਵੀ। ਤੇ ਜਿਹੜੇ ਬੱਚੇ ਗਰੀਬ ਬੱਚੇ ਆ, ਇਹ ਸਾਰਿਆਂ ਵਾਸਤੇ ਨਹੀਂ, ਕੇਵਲ ਗਰੀਬ ਬੱਚੇ, ਦੂਰ ਦੁਰਾਡੇ ਇਲਾਕਿਆਂ 'ਚ ਰਹਿਣ ਵਾਲੇ ਬੱਚੇ ਨੇ, ਉਹ ਸਾਰੇ ਕਵਰ ਹੁੰਦੇ ਨੇ। ਇਹਦੇ ਵਿੱਚ ਕੋਈ ਜਾਤੀ ਜਾਂ ਕੋਈ ਵਰਗ ਵਿਸ਼ੇਸ਼ ਨਹੀਂ, ਡਿਸਐਡਵਾਂਟੇਜਡ ਪੂਅਰ ਚਿਲਡਰਨ ਜਿਹੜੇ ਨੇ ਉਹਨਾਂ ਵਾਸਤੇ ਸਕੀਮ ਬਣਾਈ ਗਈ ਸੀਗੀ।
ਸਵਾਲ ਇਹ ਹੈ ਰੰਗਲ ਸਾਹਿਬ ਵੀ ਆਪਾਂ 25% ਦੀ ਗੱਲ ਕਰ ਰਹੇ ਹਾਂ ਵੀ ਨਿੱਜੀ ਸਕੂਲਾਂ ਨੂੰ, ਜਿਹੜੇ ਅਨਏਡਡ ਸਕੂਲ ਨੇ, ਚੰਗੇ ਪੱਧਰ ਦੇ ਸਕੂਲ ਨੇ, ਦਾਖਲਾ ਦੇਣਾ ਚਾਹੀਦਾ ਹੈ। ਕਿੰਨਾ ਕੁ ਗਹਿਰਾਈ ਨਾਲ ਇਹ ਜਿਹੜਾ ਐਕਟ ਨਿਯਮ ਇਸ ਦੀ ਪਾਲਣਾ ਹੋ ਰਹੀ ਹੈ?
ਇਸ ਐਕਟ ਦੇ ਅਧੀਨ ਜਿਹੜੇ ਰੂਲ ਬਣਨੇ ਸੀਗੇ, ਉਹ ਵੱਖ-ਵੱਖ ਰਾਜਾਂ ਨੇ ਆਪਣੇ ਆਪਣੇ ਰੂਲ ਬਣਾਉਣੇ ਸੀਗੇ।
ਪਰ ਸਵਾਲ ਇਹ ਹੈ ਰੰਗਲ ਸਾਹਿਬ ਵੀ ਸਰਕਾਰੀ ਸਕੂਲ ਕਹੇਗਾ ਅਸੀਂ ਬੱਚੇ ਨੂੰ ਦਾਖਲਾ ਦਿੱਤਾ ਹੀ ਨਹੀਂ, ਅਸੀਂ ਕਾਹਦੀ ਐਨਓਸੀ ਦਈਏ, ਅਸੀਂ ਤਾਂ ਆਪਣੇ ਕੋਲ ਰੱਖਿਆ ਹੀ ਨਹੀਂ, ਅਸੀਂ ਤਾਂ ਐਨਓਸੀ ਦੇਵਾਂਗੇ ਨਾ ਜੇ ਇਹਨੂੰ ਕਦੀ ਸਕੂਲ ਚੋਂ ਵਾਪਸ ਬੱਚੇ ਨੂੰ ਛੱਡਾਂਗੇ ਆਪਾਂ।
ਹਾਂ, ਇਹੀ ਕੈਚ ਹੈਗਾ। ਹਰ ਅਕੈਡਮਿਕ ਸੈਸ਼ਨ 'ਚ ਟੀਚਰਾਂ ਦੀਆਂ ਡਿਊਟੀਆਂ ਲੱਗਦੀਆਂ ਨੇ, ਉਹਨਾਂ ਦੇ ਕੋਲ ਇੱਕ ਬਰਥ ਰਜਿਸਟਰ ਹੁੰਦਾ। ਤਾਂ ਇਹ ਕਦੀ ਹੋ ਹੀ ਨਹੀਂ ਸਕਦਾ ਕਿ ਕਿਸੇ ਬੱਚੇ ਨੂੰ ਸਰਕਾਰੀ ਸਕੂਲ 'ਚ ਐਡਮਿਸ਼ਨ ਨਾ ਮਿਲੇ।
ਮੇਰਾ ਸਵਾਲ ਇਹ ਹੈ, ਪੰਜਾਬ ਸਰਕਾਰ ਜਦੋਂ ਦੀ, ਖਾਸ ਕਰ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ, ਕਹਿੰਦੇ ਜੀ ਸਾਡੇ ਸਕੂਲਾਂ ਦਾ ਪੱਧਰ ਬਹੁਤ ਉੱਚਾ ਹੋ ਗਿਆ, ਬੜੇ ਸ਼ਾਨਦਾਰ ਜ਼ਬਰਦਸਤ ਸਕੂਲ ਬਣ ਗਏ ਨੇ, ਤੇ ਫਿਰ ਮਾਪੇ ਕਿਉਂ ਨਹੀਂ ਲੈ ਕੇ ਜਾ ਰਹੇ ਸਰਕਾਰੀ ਸਕੂਲਾਂ 'ਚ?
ਜੇ ਸਰਕਾਰੀ ਸਕੂਲ ਬਹੁਤ ਮਿਆਰੀ ਬਣ ਗਏ ਨੇ ਤੇ ਸਾਡੇ ਆਪਣੇ ਮੰਤਰੀ ਜੀ ਆ ਦਿਆਲਪੁਰ ਸੋਢੀਆਂ ਦੇ ਕੋਲ ਇੱਕ ਸਕੂਲ 'ਚ ਗਏ ਸੀ, ਇੱਕ ਸ਼ਾਇਦ ਕੁਰਾਲੀ ਦੇ ਲਾਗੇ ਕਿਸੇ ਸਕੂਲ 'ਚ ਗਏ ਸੀਗੇ।
ਮੁੱਖ
ਉਹਦੀਆਂ, ਹਾਂਜੀ, ਉਹਦੀਆਂ ਖਬਰਾਂ ਤੁਸੀਂ ਛਾਪੀਆਂ।
ਜੀ।
ਇੱਕ ਸਕੂਲ ਦੇ ਵਿੱਚ ਇੱਕ ਟੀਚਰ ਦੇ ਕੋਲ ਪਤਾ ਨਹੀਂ 400-500 ਬੱਚੇ ਸੀਗੇ।
ਜੀ।
ਤੇ ਇਹੀ ਅਗਰ ਮਿਆਰੀ ਸਕੂਲ ਨੇ।
ਤੁਸੀਂ ਸਰਕਾਰਾਂ ਵਿੱਚ ਰਹੇ ਹੋ, ਬੜੀ ਇਮਾਨਦਾਰੀ ਨਾਲ ਜਵਾਬ ਦੇਣਾ ਇਸ ਚੀਜ਼ ਦਾ। ਤੁਸੀਂ ਕਹਿ ਰਹੇ ਹੋ ਵੀ ਪ੍ਰਾਈਵੇਟ ਸਕੂਲ ਐਸੋਸੀਏਸ਼ਨ ਵਾਲਿਆਂ ਦਾ ਸਿੱਧਾ ਸਰਕਾਰਾਂ ਦਬਾਅ ਝੱਲ ਰਹੀਆਂ ਨੇ, ਤਾਂ ਕਿਉਂ ਚੱਲ ਰਹੀਆਂ ਨੇ?
ਦਬਾਅ ਤੇ ਨਹੀਂ, ਇਹਨਾਂ ਨੇ ਮੈਂ ਹੀ ਕਹਿ ਕੇ ਕੰਸਲਟ ਕੀਤਾ ਸੀਗਾ। ਇਹ ਜਿਹੜੀ ਪ੍ਰਾਈਵੇਟ ਸਕੂਲ 'ਚ ਜਿੰਨੇ ਵੀ ਬੱਚੇ ਜਾਣਗੇ 25%, ਇਹਨਾਂ ਦੀ ਫੀਸ ਪੰਜਾਬ ਸਰਕਾਰ ਨੇ ਦੇਣੀ ਹੈ।
ਪੰਜਾਬ 'ਚ ਕੁਝ ਰੇਸ਼ੋ ਹੈ ਆਪਣੇ ਕੋਲ, ਕਿੰਨੇ ਕੁ ਪਰਸੈਂਟ ਹੈਗੇ ਨੇ 25% ਵਾਲੇ ਬੱਚੇ ਜ਼ਰੂਰਤਮੰਦ ਪਰਿਵਾਰਾਂ ਦੇ?
25% ਤਾਂ ਦੇਖੋ ਬਿਲੋ ਪਾਵਰਟੀ ਲਾਈਨ ਨਹੀਂ ਰਫਲੀ ਆਪਾਂ ਲੈ ਲਈਏ ਤੇ ਕਮ ਸੇ ਕਮ 25% ਤੇ ਲੋਕ ਐਸੇ ਹੈ ਹੀ ਨੇ ਜਿਹੜੇ ਡਿਸਐਡਵਾਂਟੇਜ ਸੈਕਸ਼ਨ ਨੇ।
ਇੱਕ ਟੈਂਟੇਟਿਵ, ਹਾਂਜੀ, ਜੇ ਆਪਾਂ
ਅੱਛਾ, ਇਹ ਵੀ ਸ਼ਨਾਖਤ ਜਿਹੜੀ ਪੰਜਾਬ ਸਰਕਾਰ ਨੇ ਕਰਨੀ ਹੈ, ਇਹ ਮੈਂ ਨਹੀਂ ਕਰਨੀ ਹੈਗੀ।
ਜੇ 3 ਕਰੋੜ ਦੀ ਆਬਾਦੀ ਚੋਂ ਵੀ ਆਪਾਂ
ਐਕਟ ਦੇ ਵਿੱਚ ਹੀ ਲਿਖਿਆ ਹੋਇਆ ਕਿ ਪੰਜਾਬ ਸਰਕਾਰ ਜਿਹੜੀ ਰਾਜ ਸਰਕਾਰ ਪਹਿਲੇ ਡਿਸਐਡਵਾਂਟੇਜ ਗਰੁੱਪ ਦੇ ਬੱਚਿਆਂ ਦੀ ਸ਼ਨਾਖਤ ਕਰੇਗੀ, ਇੱਕ ਰਜਿਸਟਰ ਤਿਆਰ ਕਰੂਗੀ ਕਿ ਕਿੰਨੇ ਅਜਿਹੇ ਬੱਚੇ ਹਨ।
ਸੋ ਸਿੱਖਿਆ ਦਾ ਅਧਿਕਾਰ ਐਕਟ ਜਦੋਂ ਲਾਗੂ ਹੋਇਆ ਸੀ ਤਾਂ ਉਹਨਾਂ ਪਰਿਵਾਰਾਂ ਨੂੰ ਜ਼ਰੂਰ ਖੁਸ਼ੀ ਹੋਈ ਸੀ ਜਿਨ੍ਹਾਂ ਦੇ ਬੱਚੇ ਲੋੜਵੰਦ ਪਰਿਵਾਰਾਂ ਦੀ, ਜ਼ਰੂਰਤਮੰਦ ਪਰਿਵਾਰਾਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ ਕਿ ਹੋਣਹਾਰ ਸਾਡੇ ਬੱਚੇ ਵੀ ਨੇ, ਪਰ ਚੰਗੀ ਸਿੱਖਿਆ, ਮਿਆਰੀ ਸਿੱਖਿਆ ਉਹ ਨਹੀਂ ਜਿਹੜਾ ਲੈ ਪਾਉਂਦੇ। ਇਸੇ ਨੂੰ ਲੈ ਕੇ ਸੇਵਾ ਮੁਕਤ ਪੰਜਾਬ ਸਰਕਾਰ ਦੇ ਸੀਨੀਅਰ ਆਈਏਐਸ TR Sarangal ਸਾਡੇ ਨਾਲ ਮੌਜੂਦ ਨੇ। ਫੋਰਮ ਫੋਰ ਵੀਕਰ ਸੈਕਸ਼ਨ ਉਹਨਾਂ ਨੇ ਸਥਾਪਿਤ ਕੀਤਾ ਤੇ ਇਸੇ ਵਿਸ਼ੇ ਤੇ ਉਹ ਆਪਣੀ ਆਵਾਜ਼ ਵੀ ਚੁੱਕ ਰਹੇ ਨੇ। ਸਰੰਗਲ ਸਾਹਿਬ, ਕਿਉਂਕਿ ਤੁਸੀਂ ਤਾਂ ਲੰਬੇ ਸਾਲ, ਕਈ ਵਰ੍ਹੇ ਆਪਣੀ ਜ਼ਿੰਦਗੀ ਦੇ ਸਰਕਾਰ ਦੀ ਪ੍ਰਤੀਨਿਧਤਾ ਕੀਤੀ ਹੈ ਤੇ ਸ਼ਾਇਦ ਸਿੱਖਿਆ ਵਿਭਾਗ 'ਚ ਵੀ ਕਦੀ ਰਹੇ ਹੋਵੋਗੇ।
ਇੱਥੇ ਰਹੇ ਹਾਂ ਜੀ। ਮੈਂ ਸਿੱਖਿਆ ਵਿਭਾਗ ਨਹੀਂ ਰਿਹਾ ਕਦੀ ਵੀ।
ਅੱਛਾ, ਚਲੋ, ਕੋਈ ਕਹਿ ਲਓ, ਇਤਫਾਕ ਕਹਿ ਲਓ।
ਇੰਡਸਟਰੀ 'ਚ ਰਿਹਾ ਜ਼ਿਆਦਾ।
ਪਰ ਚਲੋ, ਨੇੜੇ ਹੋ ਕੇ ਸਰਕਾਰ ਦੀ ਕਾਰਗੁਜ਼ਾਰੀ ਦੇਖੀ ਹੈ।
ਅੱਗੇ ਦੇਖਿਆ ਜੀ, ਮੀਟਿੰਗਾਂ 'ਚ ਤਾਂ ਅਸੀਂ ਵੀ ਜਾਂਦੇ ਰਹੇ ਹਾਂ। ਬਹੁਤ ਸਾਰੀਆਂ ਮੀਟਿੰਗ ਹੁੰਦੀਆਂ ਕਿਉਂਕਿ ਉਹ 'ਚ ਅਸੀਂ ਵੀ ਰਹੇ ਹਾਂ।
ਬਿਲਕੁਲ ਬਿਲਕੁਲ।
ਤੋ ਇਹ ਜਿਹੜਾ ਰਾਈਟ ਟੂ ਐਜੂਕੇਸ਼ਨ ਐਕਟ ਹੈਗਾ, ਕਿਉਂਕਿ ਪਹਿਲੇ ਤੇ 2002 ਦੇ ਵਿੱਚ ਫੰਡਾਮੈਂਟਲ ਰਾਈਟਸ ਦੇ ਵਿੱਚ ਅਮੈਂਡਮੈਂਟ ਕਰਕੇ ਇਹ ਮੁੱਢਲੀ ਜਿਹੜਾ ਅਧਿਕਾਰ ਹੈਗਾ ਦਿੱਤਾ ਗਿਆ, ਫੰਡਾਮੈਂਟਲ ਰਾਈਟ ਬਣਾਇਆ ਗਿਆ ਐਜੂਕੇਸ਼ਨ ਨੂੰ। ਉਸ ਤੋਂ ਬਾਅਦ ਉਹਦੀ ਰੂਹ ਦੇ ਨਾਲ 2009 ਦੇ ਵਿੱਚ ਰਾਈਟ ਟੂ ਐਜੂਕੇਸ਼ਨ ਜਿਹੜਾ ਹੈਗਾ ਉਹ ਐਕਟ ਪਾਸ ਕੀਤਾ ਗਿਆ ਭਾਰਤ ਸਰਕਾਰ ਵੱਲੋਂ ਕਿ 25% ਬੱਚੇ ਜਿਹੜੇ ਨੇ ਉਹ ਪ੍ਰਾਈਵੇਟ ਅਨਏਡਡ ਸਕੂਲਾਂ ਦੇ ਵਿੱਚ ਐਡਮਿਸ਼ਨ ਲੈ ਸਕਣਗੇ ਸਰਕਾਰੀ ਖਰਚੇ ਤੇ, ਤਾਂ ਕਿ ਜਿਹੜਾ ਇੱਕ ਮਿਕਸ ਹੋ ਜੇ ਸਰਕਾਰੀ ਦਾ ਤੇ ਪ੍ਰਾਈਵੇਟ ਦਾ ਵੀ, ਤੇ ਜਿਹੜੇ ਬੱਚੇ ਗਰੀਬ ਬੱਚੇ ਆ, ਇਹ ਸਾਰਿਆਂ ਵਾਸਤੇ ਨਹੀਂ, ਕੇਵਲ ਗਰੀਬ ਬੱਚੇ, ਡਿਸਐਡਵਾਂਟੇਜਡ ਪੇਰੈਂਟਸ ਦੇ ਚਿਲਡਰਨ, ਇਹ ਐਗਜ਼ੈਕਟ ਐਕਟ ਦੇ ਵਿੱਚ ਵਰਡ ਯੂਜ਼ ਕੀਤਾ ਗਿਆ ਹੈਗਾ। ਸੋ ਜਿਹਦੇ ਵਿੱਚ ਜਿਹੜੇ ਮਾਰਜਨਲ ਕਮਿਊਨਿਟੀਜ਼ ਨੇ ਜਾਂ ਮਾਈਨੋਰਿਟੀਜ਼ ਨੇ, ਦੂਰ ਦੁਰਾਡੇ ਇਲਾਕਿਆਂ 'ਚ ਰਹਿਣ ਵਾਲੇ ਬੱਚੇ ਨੇ, ਉਹ ਸਾਰੇ ਕਵਰ ਹੁੰਦੇ ਨੇ। ਇਹਦੇ ਵਿੱਚ ਕੋਈ ਜਾਤੀ ਜਾਂ ਕੋਈ ਵਰਗ ਵਿਸ਼ੇਸ਼ ਨਹੀਂ, ਡਿਸਐਡਵਾਂਟੇਜਡ ਪੂਅਰ ਚਿਲਡਰਨ ਜਿਹੜੇ ਨੇ ਉਹਨਾਂ ਵਾਸਤੇ ਸਕੀਮ ਬਣਾਈ ਗਈ ਸੀਗੀ।
ਜੀ।
ਔਰ
ਸਵਾਲ ਇਹ ਆਂਦਾ ਸਰੰਗਲ ਸਾਹਿਬ ਵੀ ਆਪਾਂ 25% ਦੀ ਗੱਲ ਕਰ ਰਹੇ ਹਾਂ ਵੀ ਨਿੱਜੀ ਸਕੂਲਾਂ ਨੂੰ, ਜਿਹੜੇ ਅਨਏਡਡ ਸਕੂਲ ਨੇ, ਚੰਗੇ ਪੱਧਰ ਦੇ ਸਕੂਲ ਨੇ, ਦਾਖਲਾ ਦੇਣਾ ਚਾਹੀਦਾ ਹੈ। ਕਿੰਨਾ ਕੁ ਗਹਿਰਾਈ ਨਾਲ ਇਹ ਜਿਹੜਾ ਐਕਟ, ਨਿਯਮ, ਇਸ ਦੀ ਪਾਲਣਾ ਹੋ ਰਹੀ ਹੈ?
ਇਸ ਐਕਟ ਦੇ ਅਧੀਨ ਜਿਹੜੇ ਰੂਲ ਬਣਨੇ ਸੀਗੇ, ਉਹ ਵੱਖ-ਵੱਖ ਰਾਜਾਂ ਨੇ ਆਪਣੇ ਆਪਣੇ ਰੂਲ ਬਣਾਉਣੇ ਸੀਗੇ। ਪੰਜਾਬ ਦੇ ਵਿੱਚ ਵੀ 2009 ਦੇ ਐਕਟ ਤੋਂ ਬਾਅਦ ਜਿਹੜਾ ਸੀਗਾ, ਜੋ ਕਿ ਲਾਗੂ ਹੋਣਾ ਸੀ ਅਪ੍ਰੈਲ 2010 ਤੋਂ, ਉਹਦੇ ਵਾਸਤੇ ਰੂਲ ਬਣਾਉਣੇ ਸੀਗੇ। ਇਹਨਾਂ ਨੇ ਰੂਲ ਨਹੀਂ ਬਣਾਏ। ਇਹਨਾਂ ਨੇ ਜਾ ਕੇ ਤੇ ਫਿਰ 2011 ਦੇ ਵਿੱਚ ਰੂਲ ਬਣਾਏ। 2 ਸਾਲ ਤਾਂ ਵੈਸੇ ਹੀ ਇਹਨਾਂ ਨੇ ਗਵਾ ਦਿੱਤੇ।
ਮਤਲਬ ਇਹ ਜਦੋਂ ਐਕਟ ਆਇਆ, ਉਦੋਂ ਪੰਜਾਬ 'ਚ ਕਿਹੜੀ ਸਰਕਾਰ ਚੱਲ ਰਹੀ ਸੀ?
ਉਸ ਵੇਲੇ ਅਕਾਲੀ ਦਲ ਭਾਜਪਾ ਦੀ ਸਰਕਾਰ ਸੀਗੀ।
2007 ਦੀ ਗੱਲ ਕਰ ਰਹੇ ਆਪਾਂ?
2009 ਜੀ।
ਉਹ 7 ਦੇ ਵਿੱਚ ਬਣੀ
9 ਦਾ ਐਕਟ ਹੈਗਾ, 10 ਦੇ ਵਿੱਚ ਐਕਟ ਲਾਗੂ ਹੋਣਾ ਸੀਗਾ। ਇਹਨਾਂ ਨੇ 11 ਦੇ ਵਿੱਚ ਜਾ ਕੇ ਇਹ ਰੂਲ ਬਣਾਏ।
ਫਿਰ ਬਾਦਲ ਸਰਕਾਰ ਸੀ।
ਬਾਦਲ ਸਰਕਾਰ ਸੀਗੀ। ਉਹ ਰੂਲ ਬਣਾਉਂਦਿਆਂ ਬਣਾਉਂਦਿਆਂ ਇਹਨਾਂ ਨੇ ਬੜੀਆਂ ਡਿਸਕਸ਼ਨਾਂ ਕੀਤੀਆਂ ਔਰ ਮੈਨੂੰ ਲੱਗਦਾ ਕਿ ਕਿਤੇ ਨਾ ਕਿਤੇ ਇਹ ਫੇਵਰ ਕਰ ਗਏ ਪ੍ਰਾਈਵੇਟ ਅਨਏਡਡ ਸਕੂਲਾਂ ਦੀ ਜਿਹੜੀ ਮੈਨੇਜਮੈਂਟ ਸੀਗੀਆਂ, ਉਹਨਾਂ ਦੀ ਐਸੋਸੀਏਸ਼ਨ ਨੂੰ ਵੀ ਇਹਨਾਂ ਨੇ ਜਿਹੜਾ ਸੀਗਾ ਉਹ ਵੀ ਸਲਾਹ ਲਈ।
ਔਰ ਇਹਨਾਂ ਨੇ ਇਸ ਢੰਗ ਦੇ ਨਾਲ ਇਹ ਰੂਲ ਬਣਾ ਦਿੱਤੇ ਕਿ ਕਿਸੇ ਬੱਚੇ ਨੂੰ ਐਡਮਿਸ਼ਨ ਮਿਲੇ ਹੀ ਨਾ। ਇਹਨਾਂ ਨੇ ਇੱਕ ਰੂਲ 7-4 ਬਣਾ ਦਿੱਤਾ। ਉਹਦੇ ਵਿੱਚ ਇਹ ਕਿਹਾ ਕਿ ਬੱਚੇ ਪਹਿਲੇ ਸਰਕਾਰੀ ਸਕੂਲ 'ਚ ਜਾਣਗੇ, ਉੱਥੇ ਐਡਮਿਸ਼ਨ ਲੈਣਗੇ, ਜੇ ਉੱਥੇ ਐਡਮਿਸ਼ਨ ਨਹੀਂ ਮਿਲੇਗਾ ਤਾਂ ਐਨਓਸੀ ਲੈਣਗੇ ਤੇ ਫਿਰ ਉਹ ਪ੍ਰਾਈਵੇਟ ਸਕੂਲ 'ਚ ਜਾ ਕੇ 25% ਵਾਲਾ ਕੋਟਾ ਜਿਹੜਾ ਹੈਗਾ ਉਹ ਅਵੇਲ ਕਰਨਗੇ।
ਪਰ ਸਵਾਲ ਇਹ ਆਉਂਦਾ ਰੰਗਲ ਸਾਹਿਬ ਵੀ ਸਰਕਾਰੀ ਸਕੂਲ ਕਹੇਗਾ ਅਸੀਂ ਬੱਚੇ ਨੂੰ ਦਾਖਲਾ ਦਿੱਤਾ ਹੀ ਨਹੀਂ, ਅਸੀਂ ਕਾਹਦੀ ਐਨਓਸੀ ਦਈਏ? ਅਸੀਂ ਤਾਂ ਆਪਣੇ ਕੋਲ ਰੱਖਿਆ ਹੀ ਨਹੀਂ, ਅਸੀਂ ਤਾਂ ਐਨਓਸੀ ਦੇਵਾਂਗੇ ਨਾ ਜੇ ਇਹਨੂੰ ਕਦੀ ਸਕੂਲ ਚੋਂ ਵਾਪਸ ਬੱਚੇ ਨੂੰ ਛੱਡਾਂਗੇ ਆਪਾਂ।
ਹਾਂ, ਇਹੀ ਕੈਚ ਹੈਗਾ। ਸਰਕਾਰੀ ਸਕੂਲ ਵਾਲੇ ਜਿਹੜੇ ਨੇ, ਹਰ ਅਕੈਡਮਿਕ ਸੈਸ਼ਨ 'ਚ ਟੀਚਰਾਂ ਦੀਆਂ ਡਿਊਟੀਆਂ ਲੱਗਦੀਆਂ ਨੇ, ਉਹਨਾਂ ਦੇ ਕੋਲ ਇੱਕ ਬਰਥ ਰਜਿਸਟਰ ਹੁੰਦਾ, ਜਿਹੜੇ ਬੱਚੇ ਉਸ ਵੇਲੇ ਐਲੀਜੀਬਲ ਹੋ ਗਏ ਹੁੰਦੇ ਨੇ ਸਕੂਲ ਜਾਣ ਦੇ, ਉਹਨਾਂ ਦੀ ਸ਼ਨਾਖਤ ਕਰਦੇ ਨੇ ਤੇ ਕੰਪਲਸਰੀ ਉਹਨਾਂ ਦਾ ਐਡਮਿਸ਼ਨ ਆਪਣੇ ਸਕੂਲ 'ਚ ਕਰ ਲੈਂਦੇ ਨੇ। ਸੋ ਇਹ ਕਦੀ ਹੋ ਹੀ ਨਹੀਂ ਸਕਦਾ ਕਿ ਕਿਸੇ ਬੱਚੇ ਨੂੰ ਸਰਕਾਰੀ ਸਕੂਲ 'ਚ ਐਡਮਿਸ਼ਨ ਨਾ ਮਿਲੇ। ਜੇ ਉਹ ਕਹਿੰਦੇ ਕਿ ਸਰਕਾਰੀ ਸਕੂਲ, ਉਹ ਕਹਿੰਦੇ ਨੇ ਕਿ ਅਸੀਂ ਤੇ ਇਹਨਾਂ ਨੂੰ ਐਡਮਿਸ਼ਨ ਦੇ ਰਹੇ ਹਾਂ ਤੇ ਅਸੀਂ ਇਹਨਾਂ ਨੂੰ ਨੋ ਆਬਜੈਕਸ਼ਨ ਸਰਟੀਫਿਕੇਟ ਨਹੀਂ ਦੇ ਸਕਦੇ। ਨੋ ਆਬਜੈਕਸ਼ਨ ਸਰਟੀਫਿਕੇਟ ਨਹੀਂ ਮਿਲੇਗਾ ਤੇ ਪ੍ਰਾਈਵੇਟ ਸਕੂਲ ਨੂੰ ਉਹਨਾਂ ਨੇ ਕਦੇ ਅਪਰੋਚ ਹੀ ਨਹੀਂ ਕੀਤਾ।
ਮੇਰਾ ਸਵਾਲ ਇਹ ਹੈ, ਪੰਜਾਬ ਸਰਕਾਰ ਜਦੋਂ ਦੀ, ਖਾਸ ਕਰ ਆਪਾਂ ਮਾਨ ਸਰਕਾਰ ਦੀ ਗੱਲ ਕਰੀਏ, ਕਹਿੰਦੇ ਜੀ ਸਾਡੇ ਸਕੂਲਾਂ ਦਾ ਪੱਧਰ ਬਹੁਤ ਉੱਚਾ ਹੋ ਗਿਆ, ਬੜੇ ਸ਼ਾਨਦਾਰ ਜ਼ਬਰਦਸਤ ਸਕੂਲ ਬਣ ਗਏ ਨੇ, ਤੇ ਫਿਰ ਮਾਪੇ ਕਿਉਂ ਨਹੀਂ ਲੈ ਕੇ ਜਾ ਰਹੇ ਸਰਕਾਰੀ ਸਕੂਲਾਂ 'ਚ?
ਜੇ ਸਰਕਾਰੀ ਸਕੂਲ ਬਹੁਤ ਮਿਆਰੀ ਬਣ ਗਏ ਨੇ ਤੇ ਸਾਡੇ ਆਪਣੇ ਮੰਤਰੀ ਜੀ ਆ ਦਿਆਲਪੁਰ ਸੋਢੀਆਂ ਦੇ ਕੋਲ ਇੱਕ ਸਕੂਲ 'ਚ ਗਏ ਸੀ, ਇੱਕ ਸ਼ਾਇਦ ਕੁਰਾਲੀ ਦੇ ਲਾਗੇ ਕਿਸੇ ਸਕੂਲ 'ਚ ਗਏ ਸੀਗੇ।
ਸਿੱਖਿਆ ਮੰਤਰੀ?
ਉਹਦੀਆਂ, ਹਾਂਜੀ, ਉਹਦੀਆਂ ਖਬਰਾਂ ਤੁਸੀਂ ਛਾਪੀਆਂ। ਇੱਕ ਸਕੂਲ ਦੇ ਵਿੱਚ ਇੱਕ ਟੀਚਰ ਦੇ ਕੋਲ ਪਤਾ ਨਹੀਂ 400-500 ਬੱਚੇ ਸੀਗੇ। ਤੇ ਇਹੀ ਅਗਰ ਮਿਆਰੀ ਸਕੂਲ ਨੇ ਔਰ ਕੰਪਿਊਟਰ ਉੱਥੇ ਸੀ ਕਈ ਸਾਲਾਂ ਤੋਂ ਲੈ ਕੇ ਪੈਕ ਕੀਤੇ ਸੀ, ਖੋਲ੍ਹੇ ਨਹੀਂ ਸੀਗੇ। ਇੱਕ ਪਾਸੇ ਸਰਕਾਰ, ਮੈਨੂੰ ਨਹੀਂ ਪਤਾ ਕਿ ਕੀ ਕਹਿ ਰਹੇ ਨੇ, ਮਿਆਰੀ ਸਕੂਲ ਜੇ ਹੈ ਨੇ, ਮੈਨੂੰ ਖੁਸ਼ੀ ਹੋਏਗੀ ਜੇ ਮਿਆਰੀ ਹੋਣਗੇ, ਪਰ ਜੇ ਸਿੱਖਿਆ ਮੰਤਰੀ ਜੀ ਦੀ ਆਪਣੀ ਵਿਜ਼ਿਟ ਜਿਹੜੀ ਹੈਗੀ ਆ, ਉਹ ਐਦਾਂ ਦੀਆਂ ਚੀਜ਼ਾਂ ਮੀਡੀਆ ਵਿੱਚ ਆਉਂਦੀਆਂ ਨੇ ਕਿ ਉੱਥੇ ਕੋਈ ਸਿੱਖਿਆ ਨਹੀਂ ਹੈ, ਕੰਪਿਊਟਰ ਨਹੀਂ ਹੈ, ਪੀਣ ਵਾਲੇ ਦਾ ਪਾਣੀ ਦਾ ਪ੍ਰਬੰਧ ਨਹੀਂ ਹੈ, ਬਿਲਡਿੰਗ ਖਸਤਾ ਹਾਲਤ ਵਿੱਚ ਹੈ, ਤੇ ਫਿਰ ਮੇਰਾ ਖਿਆਲ ਕਿ ਕਿਤੇ ਨਾ ਕਿਤੇ ਗੈਪ ਜ਼ਰੂਰ ਹੋਊਗਾ।
ਸਮਾਰਟ ਸਕੂਲ, ਮੈਰੀਟੋਰੀਅਸ ਸਕੂਲ, ਹਾਂ।
ਜੋ ਅਸੀਂ ਕਹਿੰਦੇ ਆ ਤੇ ਜੋ ਗਰਾਊਂਡ ਤੇ ਹੈਗਾ, ਉਹਦੇ 'ਚ ਫਰਕ ਹੈਗਾ।
ਤੁਸੀਂ ਸਰਕਾਰਾਂ ਵਿੱਚ ਰਹੇ ਹੋ, ਬੜੀ ਇਮਾਨਦਾਰੀ ਨਾਲ ਜਵਾਬ ਦੇਣਾ ਇਸ ਚੀਜ਼ ਦਾ। ਤੁਸੀਂ ਕਹਿ ਰਹੇ ਹੋ ਵੀ ਪ੍ਰਾਈਵੇਟ ਸਕੂਲ ਐਸੋਸੀਏਸ਼ਨ ਵਾਲਿਆਂ ਦਾ ਸਿੱਧਾ ਸਰਕਾਰਾਂ ਦਬਾਅ ਝੱਲ ਰਹੀਆਂ ਨੇ, ਤਾਂ ਕਿਉਂ ਚੱਲ ਰਹੀਆਂ ਨੇ?
ਦਬਾਅ ਤੇ ਨਹੀਂ, ਇਹਨਾਂ ਨੇ ਮੈਂ ਹੀ ਕਿਹਾ ਕਿ ਕੰਸਲਟ ਕੀਤਾ ਸੀਗਾ, ਸ਼ਾਇਦ ਉਹ ਪ੍ਰਵੇਲ ਅਪਾਨ ਕਰ ਗਏ ਨੇ।
ਕਿਉਂ ਕਰ ਗਏ ਨੇ? ਸਵਾਲ ਨਹੀਂ ਆਉਂਦਾ? ਇੱਥੇ ਵੀ ਸਵਾਲ ਆਉਂਦਾ।
ਉਹ ਇਸ ਕਰਕੇ ਕਰ ਗਏ ਨੇ ਕਿ ਇਹ ਜਿਹੜੀ ਪ੍ਰਾਈਵੇਟ ਸਕੂਲ 'ਚ ਜਿੰਨੇ ਵੀ ਬੱਚੇ ਜਾਣਗੇ 25%, ਇਹਨਾਂ ਦੀ ਫੀਸ ਪੰਜਾਬ ਸਰਕਾਰ ਨੇ ਦੇਣੀ ਹੈ ਤੇ ਪੰਜਾਬ ਸਰਕਾਰ ਨੇ ਪਰ ਚਾਈਲਡ ਜੋ ਖਰਚਾ ਸਰਕਾਰੀ ਸਕੂਲ 'ਚ ਆਉਣਾ ਹੈ, ਉਸ ਦੇ ਬੇਸ ਤੇ ਦੇਣੀ ਹੈ। ਉਹ ਅੱਗੋਂ ਜਿੰਨਾ ਖਰਚਾ ਆਏਗਾ, ਉਹ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਨੇ ਅੱਧਾ ਅੱਧਾ ਵੰਡਣਾ ਹੈਗਾ।
ਠੀਕ ਹੈ।
ਹੁਣ ਪ੍ਰਾਈਵੇਟ ਸਕੂਲ ਦੀ ਫੀਸ ਮੰਨ ਲਓ ਹੈਗੀ ਹੈ 100 ਰੁਪਇਆ, ਲੇਕਿਨ ਇੱਕ ਚਾਈਲਡ ਤੇ ਅਸੀਂ, ਮੈਂ ਹਾਈਪੋਥੈਟੀਕਲ ਕੁਐਸਚਨ ਹੈਗਾ ਕਿ ਮੰਨ ਲਓ ਸਰਕਾਰੀ ਸਕੂਲ 'ਚ ਅਸੀਂ ਪਰ ਚਾਈਲਡ ਪਰ ਮੰਥ ਇੱਕ ਬੱਚੇ ਤੇ ਇਹ ਕਰ ਰਹੇ ਆ 10 ਰੁਪਏ ਖਰਚ, ਤਾਂ ਉਹਨਾਂ ਨੂੰ 10 ਰੁਪਏ ਮਿਲਦੇ ਨੇ, ਉਹਨਾਂ ਨੂੰ 100 ਨਹੀਂ ਮਿਲਣਾ ਹੈਗਾ।
ਬਿਲਕੁਲ ਠੀਕ ਹੈ।
ਜਿੰਨੇ ਬੱਚੇ ਅਗਰ 25% ਸੀਟਾਂ ਉਹਨਾਂ ਦੀ ਜਨਰਲ ਦੇ ਵਿੱਚੋਂ ਭਰੀਆਂ ਜਾਂਦੀਆਂ ਨੇ, ਤੇ ਉਹਨਾਂ ਕੋਲ ਨੈਚੁਰਲੀ ਉਹਨਾਂ ਦੇ ਰੈਵਨਿਊ ਤੇ ਬਹੁਤ ਬੜਾ ਫਰਕ ਪੈਂਦਾ ਹੈ। ਇਸ ਕਰਕੇ ਪ੍ਰਾਈਵੇਟ ਸਕੂਲ ਕਦੀ ਵੀ ਨਹੀਂ ਚਾਹਣਗੇ ਕਿ 25% ਜਿਹੜੇ ਡਿਸਐਡਵਾਂਟੇਜਡ ਪੇਰੈਂਟਸ ਦੇ ਬੱਚੇ ਸਾਡੇ ਕੋਲ ਆਉਣ ਤੇ ਘੱਟ ਫੀਸ ਤੇ ਪੜ੍ਹਨ। ਉਹ ਨਹੀਂ।
ਪੰਜਾਬ 'ਚ ਕੁਝ ਰੇਸ਼ੋ ਹੈ ਆਪਣੇ ਕੋਲ, ਕਿੰਨੇ ਕੁ ਪਰਸੈਂਟ ਹੈਗੇ ਨੇ 25% ਵਾਲੇ ਬੱਚੇ ਜ਼ਰੂਰਤਮੰਦ ਪਰਿਵਾਰਾਂ ਦੇ?
25% ਤਾਂ ਦੇਖੋ, ਬਿਲੋ ਪਾਵਰਟੀ ਲਾਈਨ ਨਹੀਂ ਰਫਲੀ ਆਪਾਂ ਲੈ ਲਈਏ ਤੇ ਕਮ ਸੇ ਕਮ 25% ਤੇ ਲੋਕ ਐਸੇ ਹੈ ਹੀ ਨੇ ਜਿਹੜੇ ਡਿਸਐਡਵਾਂਟੇਜ ਸੈਕਸ਼ਨ ਨੇ।
ਇੱਕ ਟੈਂਟੇਟਿਵ,
ਅੱਛਾ, ਇਹ ਵੀ ਸ਼ਨਾਖਤ ਜਿਹੜੀ ਪੰਜਾਬ ਸਰਕਾਰ ਨੇ ਕਰਨੀ ਹੈ, ਇਹ ਮੈਂ ਨਹੀਂ ਕਰਨੀ ਹੈਗੀ।
ਜੇ 3 ਕਰੋੜ ਦੀ ਆਬਾਦੀ ਚੋਂ ਵੀ
ਐਕਟ ਦੇ ਵਿੱਚ ਹੀ ਲਿਖਿਆ ਹੋਇਆ ਕਿ ਪੰਜਾਬ ਸਰਕਾਰ ਜਿਹੜੀ ਰਾਜ ਸਰਕਾਰ ਪਹਿਲੇ ਡਿਸਐਡਵਾਂਟੇਜ ਗਰੁੱਪ ਦੇ ਬੱਚਿਆਂ ਦੀ ਸ਼ਨਾਖਤ ਕਰੇਗੀ, ਇੱਕ ਰਜਿਸਟਰ ਤਿਆਰ ਕਰੂਗੀ ਕਿ ਕਿੰਨੇ ਅਜਿਹੇ ਬੱਚੇ ਹਨ, ਤੇ ਘੱਟੋ ਘੱਟ 25% ਸੀਟਾਂ ਦੇਣੀਆਂ ਜ਼ਰੂਰ ਨੇ। ਅਗਰ ਬੱਚੇ ਜ਼ਿਆਦਾ ਨੇ ਕਿਸੇ ਰਾਜ ਦੇ ਵਿੱਚ ਤੇ 25 ਤੋਂ ਰੇਸ਼ੋ ਵੱਧ ਵੀ ਸਕਦੀ ਹੈ।
ਜੀ, ਬਿਲਕੁਲ।
ਘੱਟੋ ਘੱਟ 25 ਹੈ।
ਇੱਕ ਸਵਾਲ ਤੁਹਾਡੇ ਤੋਂ ਹੋਰ ਆਉਂਦਾ ਸੰਗਲ ਸਾਹਿਬ, ਸੀਨੀਅਰ ਆਈਏਐਸ ਤੁਸੀਂ ਰਹੇ ਹੋ ਪੰਜਾਬ ਸਰਕਾਰ ਦੇ, ਜਦੋਂ ਤੁਸੀਂ ਲੋਕ ਪਾਵਰ 'ਚ ਹੁੰਦੇ ਹੋ ਸਿਵਲ ਸਰਵਿਸਿਜ਼ ਵਾਲੇ, ਉਦੋਂ ਤੁਹਾਡੇ ਗੱਲਾਂ ਇਹ ਧਿਆਨ 'ਚ ਵੀ ਆਉਂਦੀਆਂ, ਤੁਸੀਂ ਵੀ ਸ਼ਾਇਦ ਕਈ ਬੱਚੇ ਦਾਖਲ ਕਰਾਏ ਹੋਣੇ ਪ੍ਰਾਈਵੇਟ ਸਕੂਲਾਂ, ਤੁਹਾਡੇ ਤੇ ਸਿਫਾਰਿਸ਼ ਆਉਂਦੀ ਹੋਣੀ ਸਾਡੇ ਬੱਚੇ ਨੂੰ ਦਾਖਲ ਕਰਾ ਦਿਓ, ਉਦੋਂ ਨਹੀਂ ਤੁਸੀਂ ਆਵਾਜ਼ ਬੁਲੰਦ ਕਰਦੇ ਜਦੋਂ ਕਲਮ ਦੀ ਤਾਕਤ ਤੁਹਾਡੇ ਕੋਲ ਹੁੰਦੀ ਹੈ?
ਜਦੋਂ ਸਾਡੇ ਕੋਲ ਸਿਫਾਰਿਸ਼ ਆਂਦੀ ਹੈ ਨਾ, ਤੇ ਉਹ ਬਹੁਤ ਬੜੇ ਬੜੇ ਲੋਕਾਂ ਦੀ ਆਂਦੀ ਹੈ ਤੇ ਉਹਨਾਂ ਸਕੂਲਾਂ ਵਾਸਤੇ ਆਂਦੀ ਹੈ ਜਿੱਥੇ ਐਡਮਿਸ਼ਨ ਮਿਲਦਾ। ਸੇਂਟ ਜੌਨ 'ਚ ਹੋਏਗਾ, ਕਬੀਰ 'ਚ ਹੋਏਗਾ, ਲੁਧਿਆਣੇ ਦੇ ਸਕੂਲਾਂ 'ਚ ਹੋਏਗਾ ਕਿ ਸਾਡਾ ਬੱਚੇ ਨੂੰ ਐਡਮਿਸ਼ਨ ਨਹੀਂ ਦੇ ਰਹੇ, ਉੱਥੇ ਦੋ। ਉੱਥੇ ਅਸੀਂ ਵੀ ਕਹਿੰਦੇ ਆ, ਲੇਕਿਨ ਉਹ ਵੀਕਰ ਸੈਕਸ਼ਨ ਵਾਲੇ ਬੱਚੇ ਕਦੀ ਵੀ ਨਹੀਂ ਹੁੰਦੇ।
ਉਹ ਤੁਹਾਡੇ ਤੱਕ ਪਹੁੰਚ ਹੀ ਨਹੀਂ ਪਾਉਂਦੇ ਹੋਣੇ ਉਸ ਟਾਈਮ ਅਫਸਰਾਂ ਤੱਕ।
ਉਦੋਂ ਐਕਟ ਵੀ ਨਹੀਂ ਸੀਗਾ।
ਤੇ ਜਦੋਂ ਤੁਹਾਡੇ ਕੋਲ ਕਲਮ ਦੀ ਤਾਕਤ ਹੁੰਦੀ ਹੈ, ਉਦੋਂ ਤੁਸੀਂ ਚੁੱਪ ਰਹਿੰਦੇ ਹੋ, ਉਦੋਂ ਨਹੀਂ ਤੁਹਾਨੂੰ ਦਿਖਦਾ, ਉਦੋਂ ਕਹਿੰਦੇ ਨੌਕਰੀਆਂ ਕਰ ਲਈਏ ਬਸ ਆਪਣੀਆਂ ਸਰਕਾਰਾਂ ਨਾਲ ਮਿਲ ਕੇ ਅਸੀਂ। ਉਦੋਂ ਆਵਾਜ਼ ਬੁਲੰਦ ਕੀਤੀ ਕਦੇ ਤੁਸੀਂ?
ਉਸ ਵੇਲੇ ਵੀ, ਉਸ ਵੇਲੇ ਪਹਿਲੀ ਗੱਲ ਹੈ ਕਿ ਉਸ ਵੇਲੇ ਤੱਕ ਇਹ ਜਿਹੜਾ ਹੈਗਾ ਫੰਡਾਮੈਂਟਲ ਰਾਈਟ ਵੀ ਨਹੀਂ ਸੀਗਾ ਤੇ ਰਾਈਟ ਟੂ ਸਰਵਿਸ ਐਕਟ ਵੀ ਨਹੀਂ ਸੀਗਾ। ਸੋ ਬਿਨਾਂ ਕਿਸੇ ਕਲਮ ਦੀ ਜਿਹੜੀ ਤਾਕਤ ਨਹੀਂ ਹੈ ਤੇ ਕਿੱਦਾਂ ਕਰੋਗੇ ਤੁਸੀਂ? ਮੈਂ ਫੋਰਸੀਬਲੀ ਤੇ ਨਹੀਂ ਕਹਿ
ਤੁਹਾਡੇ ਰਿਟਾਇਰਮੈਂਟ ਹੋਣ ਤੋਂ ਬਾਅਦ ਆਇਆ ਆਰਟੀਈ?
ਮੈਂ ਤਾਂ ਮੇਰੇ ਰਿਟਾਇਰ ਹੋਣ ਤੋਂ ਪਹਿਲਾਂ ਆਇਆ 4 ਸਾਲ, ਪਰ ਮੈਂ ਐਜੂਕੇਸ਼ਨ ਡਿਪਾਰਟਮੈਂਟ ਦੇ ਵਿੱਚ ਨਹੀਂ ਰਿਹਾ। ਹਾਂ, ਲੇਕਿਨ ਐਜ਼ ਅ ਡਿਪਟੀ ਕਮਿਸ਼ਨਰ ਮੈਂ ਕਈ ਜ਼ਿਲ੍ਹਿਆਂ 'ਚ ਰਿਹਾ। ਉਸ ਵੇਲੇ ਤੱਕ, ਤੁਸੀਂ ਕਹੋਗੇ ਕਿ ਉਸ ਵੇਲੇ ਕਿਉਂ ਨਹੀਂ ਕੀਤਾ, ਉਸ ਵੇਲੇ ਤੱਕ ਇਹ ਅਜਿਹੀ ਪ੍ਰੋਵੀਜ਼ਨ ਨਹੀਂ ਸੀਗੀ।
ਬਿਲਕੁਲ ਠੀਕ ਹੈ।
ਠੀਕ ਹੈ ਜੀ।
ਸੋ ਹੁਣ ਸਰਕਾਰਾਂ ਕੀ ਕਹੀਏ ਆਪਾਂ, ਕੈਪਟਨ ਵੀ ਮਜਬੂਰ ਰਹੇ, ਬਾਦਲ ਵੀ ਮਜਬੂਰ ਰਹੇ, ਮਾਨ ਵੀ ਮਜਬੂਰ ਨੇ।
ਮਜਬੂਰ ਰਹੇ ਨੇ ਜਾਂ ਉਹਨਾਂ ਦੇ ਧਿਆਨ ਦੇ ਵਿੱਚ ਇਹ ਗੱਲ ਨਹੀਂ ਹੈਗੀ, ਜਾਂ ਕੁਝ ਪ੍ਰਾਈਵੇਟ ਅਦਾਰਿਆਂ ਦਾ ਇਨਫਲੂਐਂਸ ਹੈਗਾ, ਜਾਂ ਬਿਊਰੋਕ੍ਰੇਸੀ ਦਾ ਕਿਤੇ ਨਾ ਕਿਸੇ ਲੈਵਲ ਤੇ ਕੋਲੂਜਨ ਹੈ, ਜਾਂ ਇਹ ਲੱਗਦਾ ਹੈ ਕਿ ਜੇ ਆਪਾਂ ਪ੍ਰਾਈਵੇਟ ਇਦਾਂ ਅਲਾਉ ਕਰਤਾ ਤੇ ਜਿਹੜਾ ਅਸੀਂ ਰੋਜ਼ ਰੋਜ਼ ਕਹਿੰਦੇ ਆ ਕਿ ਸਾਡੇ ਸਕੂਲ ਬੜੇ ਮਿਆਰੀ ਨੇ, ਤੇ ਫਿਰ ਕਿਤੇ ਨਾ ਕਿਤੇ ਆਪੋਜੀਸ਼ਨ ਪਾਰਟੀ ਇਹ ਕਹੇਗੀ ਕਿ ਤੁਹਾਡੇ ਮਿਆਰੀ ਨੇ ਤੇ ਫਿਰ ਸਰਕਾਰੀ ਪ੍ਰਾਈਵੇਟ ਸਕੂਲਾਂ 'ਚ ਐਡਮਿਸ਼ਨ ਕਿਉਂ ਦੇ ਰਹੇ? ਸ਼ਾਇਦ ਇਹ ਆਸ਼ੰਕਾ ਹੈ, ਮੇਰਾ ਅੰਦਾਜ਼ਾ।
ਅੱਛਾ, ਆਵਾਜ਼ ਤੁਸੀਂ ਚੁੱਕ ਰਹੇ ਹੋ, ਸਰਕਾਰੀ ਦਰਬਾਰੇ ਜਾ ਰਹੇ ਹੋ, ਕੋਈ ਵਿਸਲ ਬਲੋਅਰ ਦੇ ਤੌਰ ਤੇ ਕੰਮ ਕਰ ਰਹੇ ਹੋ, ਆਵਾਜ਼ ਨਹੀਂ ਹੋ ਰਹੀ, ਫਿਰ ਕੀ ਕਚਹਿਰੀਆਂ ਅਦਾਲਤਾਂ ਹੀ ਰਸਤਾ ਹੈਗੀ ਹੈ?
ਅਸੀਂ ਤਾਂ ਇਦਾਂ ਹੈਗਾ ਕਿ ਸਾਡੇ ਫੋਰਮ ਵੱਲੋਂ, ਹੋਰਨਾਂ ਲੋਕਾਂ ਵੱਲੋਂ ਵੀ ਨੈਸ਼ਨਲ ਐਸਸੀ ਐਸਟੀ ਕਮਿਸ਼ਨ ਕੋਲ ਇਹ ਮਸਲਾ ਉਠਾਇਆ ਹੈ, ਮਾਈਨੋਰਿਟੀ ਕਮਿਸ਼ਨ ਦੇ ਕੋਲ ਉਠਾਇਆ ਹੈਗਾ। ਇਹ ਜਿਹੜਾ ਚਾਈਲਡ ਪ੍ਰੋਟੈਕਸ਼ਨ ਕਮਿਸ਼ਨ ਹੈਗਾ, ਉਹ ਹੁਣੇ ਹੁਣੇ ਆ ਕੇ ਵੀ ਗਏ ਨੇ, ਉਹਨਾਂ ਕੋਲ ਉਠਾਇਆ, ਉਹਨਾਂ ਨੇ ਵੀ ਉਠਾਇਆ ਮਸਲਾ। ਅਸੀਂ ਇਕੱਲੇ ਨਹੀਂ ਹੈਗੇ।
ਲੇਕਿਨ ਲੋਕਾਂ ਦੇ ਵਿੱਚ ਜਿਹੜੀ ਹੈਗੀ, ਜਿਹੜੇ ਸਟੇਕ ਹੋਲਡਰ ਨੇ, ਜਿਹੜੇ ਡਿਸਐਡਵਾਂਟੇਜ ਪੇਰੈਂਟਸ ਨੇ, ਉਹਨਾਂ ਤੱਕ ਸ਼ਾਇਦ ਇਹ ਆਵਾਜ਼ ਨਹੀਂ ਪਹੁੰਚੀ। ਇਸੇ ਕਰਕੇ ਪ੍ਰੈਸ ਕਾਨਫਰੰਸ ਅੱਜ ਹੋ ਰਹੀ ਹੈ ਕਿ ਸਰਕਾਰ ਕੋਲ ਵੀ ਆਵਾਜ਼ ਪਹੁੰਚੇ ਤੇ ਸਟੇਕ ਹੋਲਡਰ ਵੀ ਜਾਗਣ, ਤਾਂ ਕਿ ਉਹਨਾਂ ਦੇ ਬੱਚਿਆਂ ਨੂੰ ਮਿਆਰੀ ਸਿੱਖਿਆ ਮਿਲ ਸਕੇ।
ਬਿਲਕੁਲ ਠੀਕ ਹੈ। ਸੋ ਸਾਡੇ ਨਾਲ ਗੱਲਬਾਤ ਕਰ ਰਹੇ ਸਨ ਪੰਜਾਬ ਸਰਕਾਰ ਦੇ ਸੀਨੀਅਰ ਸੇਵਾ ਮੁਕਤ ਆਈਏਐਸ ਨੇ ਟੀ.ਆਰ. ਸਾਰੰਗਲ। ਸੇਵਾ ਮੁਕਤੀ ਤੋਂ ਬਾਅਦ ਇਹਨਾਂ ਨੇ ਇੱਕ ਆਪਣਾ ਉਦਮ ਕੀਤਾ ਹੈ ਫੋਰਮ ਫਾਰ ਵੀਕਰ ਸੈਕਸ਼ਨ ਬਣਾ ਕੇ ਕਿ ਜਿਹੜੇ ਲਿਆਕਤ ਵਾਲੇ ਬੱਚੇ ਨੇ ਜਾਂ ਕੈਲੀਬਰ ਵਾਲੇ ਬੱਚੇ ਨੇ ਜਾਂ ਲੋੜਵੰਦ ਪਰਿਵਾਰ ਦੇ ਬੱਚੇ ਨੇ, ਉਹਨਾਂ ਨੂੰ ਵੀ ਹੱਕ ਹੈ ਨਿੱਜੀ ਸਕੂਲਾਂ 'ਚ ਪੜ੍ਹਨ ਦਾ, ਵੱਡੇ ਵੱਡੇ ਸਕੂਲਾਂ 'ਚ ਪੜ੍ਹਨ ਦਾ। ਪਰ ਕਿੰਨਾ ਕੁ ਪ੍ਰਭਾਵ ਨਿੱਜੀ ਸਕੂਲਾਂ ਦਾ ਸਰਕਾਰਾਂ ਤੇ ਹੈਗਾ ਕਿ ਉਹ ਚਾਹ ਕੇ ਵੀ ਆਪਣੀ ਮਰਜ਼ੀ ਨਾਲ ਵੀ ਉਹਨਾਂ ਬੱਚਿਆਂ ਨੂੰ ਦਾਖਲੇ ਆਪਣੇ ਕੋਲ ਨਹੀਂ ਦਿੰਦੇ, ਤੇ ਸਰਕਾਰੀ ਸਕੂਲ ਜਿਹੜੇ ਹੈਗੇ ਨੇ ਉਹਨਾਂ ਦੀ ਦਸ਼ਾ ਤੇ ਦਿਸ਼ਾ ਖੁਦ ਸਾਡੇ ਸਿੱਖਿਆ ਮੰਤਰੀ ਪੰਜਾਬ ਹਰਜੋਤ ਬੈਂਸ ਦੇ ਜਿਹੜੇ ਦੌਰੇ ਹੋ ਰਹੇ ਨੇ ਉਹਨਾਂ 'ਚ ਸਾਹਮਣੇ ਆ ਰਹੀ ਹੈ। ਅਜਿਹਿਆਂ ਵਿੱਚ ਬੱਚਿਆਂ ਦਾ ਭਵਿੱਖ ਦਾ ਤਾਂ ਰੱਬ ਹੀ ਰਾਖਾ। ਹੋਰ ਨਵੀਆਂ ਤੇ ਤਾਜ਼ੀਆਂ ਖਬਰਾਂ ਲਈ ਜੁੜੇ ਰਹੋ ਸਾਡੇ ਨਾਲ। ਹੁਣ ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ। ਧੰਨਵਾਦ।